ਲਓ ਜੀ ਆ ਖੱਤਰ ਵਿਚਰਗੀ ਵਿਚਾਰੀ ਓਹੋ ਥੱਕ ਗਈ ਕੀ ਕਰੇ ਕ੍ਰੀਸ ਕ੍ਰੀਸ ਕੇ ਲਿਆ ਰਿਹਾ ਹੈ ਤੇ ਆ ਦੇਖੋ ਪਤਾ ਨਹੀਂ ਜਾਊਗੀ ਜਾਂ ਨਾ ਜਾਊਗੀ ਵਿਚਾਰੀ ਥੱਕ ਗਈ ਐਸ ਵਕਤ ਇਹ ਕੰਮ ਅੜ ਗਿਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆ ਦੇਖੋ ਜੀ ਐਸ ਵਕਤ ਅੜ ਗਿਆ ਕੰਮ ਬਾਬਾਈ ਤੁਸੀਂ ਉਤਰ ਜਾਓ ਮਾਣ ਇਹਨੂੰ ਅਹਾਂ ਚਾੜ ਲੈਣ ਦਿਓ ਵਧੀਆ ਰਹੋਗੇ ਉਤਰ ਜਾਓ ਉਤਰ ਜੋ ਪਤਾ ਕੀ ਐ ਜਿਆਦੇ ਅੜਗੀ ਨਾ ਕੰਮ ਮੜ ਗਿਆ ਕਈ ਵਾਰੀ ਬੈਕ ਹੋ ਜੇ ਉਤਰ ਜੋ ਇੱਥੇ ਪੈਰ ਲਾ ਕੇ ਇਹ ਵੀ ਕੀ ਕਰਨ ਯਾਰ ਥੱਕੀਆਂ ਪਈਆਂ ਨੇ ਹਨਾ ਬਾਈ ਠੀਕ ਕਰਨਾ ਹਨਾ ਥੱਕ ਗਈਆਂ ਹੁ ਤਾਂ ਉਹ ਰਹਿ ਗਿਆ ਸਾਹਮਣੇ ਧੁੰਦੀ ਧੁੰਦ ਆ ਗਈ ਤੇ ਆ ਦੇਖੋ ਜੀ ਐ ਤੁਰ ਕੇ ਆਉਣਾ ਪੈਂਦਾ ਪੈਦਲ ਰਸਤਾ ਤੇ ਆ ਆ ਪਾਏ ਹੋਏ ਨੇ ਉੱਪਰ ਦੇ ਲਿਫਾਫੇ ਇੱਕ ਜਾਗਟਾਇਆਂ ਮੀਟੋਂ ਦਿੱਤੀਆਂ ਹੋਈਆਂ ਨੇਗੀਆਂ ਤੇ ਬਹੁਤ ਦੂਰੋਂ ਆਇਆ ਸੀ ਹੋ ਸਾਹ ਬਲਾ ਲਓ ਵੀੜਾ ਉਹ ਨਿੱਕਾ ਜੀਂਦਾ ਉੱਥੋਂ ਆਇਆਂਗੇ ਤੇ ਜਾਣਾ ਕਿੱਥੇ ਐ ਇੱਧਰ ਦੇਖੋ ਤੁੰਦ ਆ ਗਈ ਉੱਥੇ ਉੱਥੇ ਦੇਖਣੋਂ ਹਟ ਗਿਆ ਉਹ ਸੰਗਤ ਜਾ ਰਹੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਨਾਲੇ ਪੇਜ ਨੂੰ ਫੋਲੋ ਕਰਦਾ ਕਰੋ ਸਾਰਿਆਂ ਨੂੰ ਬੇਨਤੀ ਆ ਹੱਥ ਬੰਨ ਕੇ ਬਾਈ ਬਣ ਕੇ ਮੈਂ ਤੁਹਾਡੇ ਵਰਗੀਆਂ ਦੇਖੋ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣਾ ਆ ਆ ਜਾ ਰਹੇ ਨੇ ਇੱਧਰ ਆਖ ਬਈ ਓਏ ਦੇਖੋ ਕਿੰਨੀ ਸੰਗਤ ਆ ਰਹੀ ਹੈ ਕਿੰਨੀ ਸੰਗਤ ਜਾ ਰਹੀ ਹੈ ਤੇ ਆਹ ਹੁਣ ਖੱਤਰ ਤਾਹਾਂ ਚੜੂ ਜਾਂ ਨਾ ਚੜੂ ਤੇਰਾ ਕੋਈ ਪਤਾ ਨਹੀਂ ਤੇ ਆ ਦੇਖੋ ਆ ਤਾਹਾਂ ਤੋਂ ਆਉਂਦੀਆਂ ਨੇ ਇਹਨਾਂ ਦੀ ਹਿੰਮਤ ਤਾਂ ਸਭ ਤੋਂ ਵੱਡੀ ਗੱਲ ਇਹ ਐ ਵੇ ਬੰਦੇ ਉਨਹੀਂ ਨਾਲ ਤੁਰਦੇ ਨੇ ਇਹਨਾਂ ਦੇ ਚਾਹੇ ਤਾਹਾਂ ਜਾਣ ਚਾਹੇ ਥੱਲੇ ਜਾਣ ਵੀ ਉਨਹੀਂ ਨਾਲ ਤੁਰਦੇ ਨੇ ਪਰ ਇਹ ਕਰ ਜਾਂਦੇ ਨੇ ਕਾਫਲਾ ਤੇ ਕੱਲ ਇੱਕ ਵੀਡੀਓ ਪਾਈ ਐ ਜਿਹੜੀ ਉਹਦੇ ਉੱਤੇ 4000 ਰੁਪਏ ਲੈਣ ਕਰ ਲਿਆ ਸੀ ਇਹਨਾਂ ਨੇ ਆਉਣ ਜਾਣ ਦਾ ਉਸ ਤੋਂ ਬਾਅਦ ਉੱਥੇ ਲਿਜਾ ਕੇ ਬੰਦੇ ਨੂੰ ਤਾਹਾਂ ਛੱਡਿਆ ਈ ਤੇ ਉਹ ਥੋਕੇ ਜਿਨੂੰ ਹੋਰ ਸਵਾਰੀ ਨੂੰ ਚੱਕ ਲੈ ਤੇ ਇਸ ਤਰ੍ਹਾਂ ਕਰ ਜਾਂਦੇ ਨੇ ਕਈ ਵਾਰੀ ਚੱਲ ਬਈ ਤੇ ਲਓ ਜੀ ਤੁਹਾਨੂੰ ਵਿਖਾਉਣਿਆਂ ਉਪਰੋਂ ਹੇਮਕੁੰਡ ਸਾਹਿਬ ਤੇ ਸਾਰੇ ਵਿਗਰਾਂ ਨੂੰ ਚੱਲ ਮੇਰਾ ਪਿਆ ਮੇਰੇ ਵੀਰ ਪਟਿਆਲੇ ਤੋਂ ਆਏ ਨੇ ਆ ਗਏ ਟਿੱਕਾ ਸਾਹਿਬ ਜੀ ਤੇ ਆ ਗਏ ਲਵੀ ਸਿੰਘ ਜੀ ਤੇ ਆ ਜੰਟੀ ਸਿੰਘ ਜੀ ਆ ਗਏ ਤੇ ਆਪਣੇ ਸਨੀ ਸਿੰਘ ਜੀ ਆ ਗਏ ਸੋਨੀ ਸੋਨੀ ਅਰੀਏ ਅਰੀਏ ਹੋ ਸਨੀ ਆਉਣਾ ਸਰੀ ਸਨੀ ਸਨੀ ਜੀ ਆ ਗਏ ਇਹਨੇ ਚੌੜ ਚ ਕਹਿੰਦੇ ਨੇ ਆ ਮੁੰਡਾ ਚੌੜ ਚ ਕਹਿੰਦਾ ਤੇ ਸ਼ੇਅਰ ਕਰ ਦਿਓ